ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਨਾਲ ਜੁੜੇ ਭੈਣ ਭਰਾ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਆਲ ਸੈੱਟ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਜਲਦੀ ਮਿਲ ਸਕੇ। ਅੱਜ ਦੀ ਵਿਜ਼ਿਟ ਪਿੰਡ ਬਹਿੜਵਾਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਸੱਜਣੋਂ ਪੱਟੀ। ਸਾਰੀ ਡਿਟੇਲ ਲੈ ਕੇ ਦਿੰਨੇ ਆ। ਬੇਨਤੀ ਕਰਦੇ ਹਾਂ ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਓ, ਕਿਉਂਕਿ ਪੈਸੇ ਲਾਉਣੇ ਹੁੰਦੇ ਆ, ਫਰਜ਼ ਬਣਦਾ ਤੁਹਾਡਾ। ਠੀਕ ਆ ਜੀ, ਤੇ ਆਓ ਕਰੀਏ ਗੱਲਬਾਤ ਵੀਰ ਹਰਪਾਲ ਸਿੰਘ ਨਾਲ ਤੇ ਦਈਏ ਡਿਟੇਲ ਲੈ ਕੇ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ, ਸਤਿ ਸ੍ਰੀ ਅਕਾਲ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ।
ਹੋਰ ਸੁਣਾਓ?
ਸਭ ਠੀਕ ਠਾਕ, ਵਧੀਆ ਜੀ।
ਆ ਚੜ੍ਹਦੀ ਕਲਾ ਜੀ, ਖੁਸ਼ ਆਨੰਦ ਮੰਗਲ, ਮੈਂ ਨਾ ਸ਼ੁਕਰ ਆ।
ਮੈਂ ਕਿਰਪਾ ਮਾਲਕ ਦੀ, ਨਜ਼ਾਰੇ ਆ ਬਾਬਾ ਦੀਪ ਸਿੰਘ ਸ਼ਹੀਦ ਦੀ ਮਿਹਰ ਆ।
ਹਾਂ, ਤੇ ਕੱਲ੍ਹ ਨੂੰ ਉਹਨਾਂ ਦਾ ਆਗਮ ਗੁਰਪੁਰਬ ਆ ਹਨਾ, ਤੇ ਜੋ ਵੀ sandhu badarpuria channel ਨਾਲ ਜੁੜੇ ਆ ਸਭ ਨੂੰ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ।
ਹਾਂਜੀ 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 ਹਾਂਜੀ। ਵਧਾਈਆਂ, ਵਧਾਈਆਂ ਜੀ। ਹਾਂਜੀ, ਕੱਲ੍ਹ ਦੇ ਅਖੰਡ ਪਾਠ ਆਰੰਭ ਹੋਏ ਆ, ਭਲਕੇ ਭੋਗ ਪੈਣੇ ਆ।
ਠੀਕ ਆ ਜੀ, ਤੇ ਸਤਿਗੁਰੂ ਹਰ ਇੱਕ ਨੂੰ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਬਖਸ਼ੇ, ਤੰਦਰੁਸਤੀ ਬਖਸ਼ੇ ਨਾ, ਹਰ ਇੱਕ ਦੇ ਕਾਰੋਬਾਰ ਚਲਾਏ ਸਤਿਗੁਰੂ।
ਹਾਂਜੀ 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 ਹਾਂਜੀ। ਬਸ
ਤੇ ਹੋਰ ਚੜ੍ਹਦੀ ਕਲਾ?
ਬਸ ਠੀਕ ਠਾਕ।
ਤਿੰਨ ਨਾਗ ਹੀ ਆ, ਕਿਆ ਬਾਤਾਂ ਹੈ।
ਹਾਂਜੀ, ਤਿੰਨ।
ਤੇ ਪਿੰਡ,
ਪਿੰਡ ਬਹਿੜਵਾਲ ਜੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਜ਼ਿਲ੍ਹਾ? ਠੀਕ ਆ, ਨਾਂ ਹਰਪਾਲ ਸਿੰਘ ਤੁਹਾਡਾ।
ਹਾਂਜੀ ਹਾਂਜੀ।
ਤੇ ਕਿੰਨਵਾਂ ਸੂਆ ਆ ਗਈ?
ਇਹ ਪਹਿਲਾ ਸੂਆ ਹੈ ਝੋਟੀ।
ਪਹਿਲਾ ਹੀ।
ਹਾਂਜੀ।
ਤੇ ਦੁੱਧ ਕਿੰਨਾ ਹੈ?
ਦੁੱਧ 7 ਕਿੱਲੋ ਜੀ ਦੋ ਟਾਈਮਾਂ।
ਅੱਛਾ, ਕੋਕੇ ਲਾਤੇ ਹਨਾ, ਤੇ ਪੂਰੀ ਸੀਲ, ਇਸ ਤਰ੍ਹਾਂ ਹੀ ਥਾਪੀ ਮਾਰ ਕੇ ਬਹਿ ਜਾਓ, ਹੈਂ, ਇਸ ਤਰ੍ਹਾਂ ਹੀ ਭਾਵੇਂ ਥਾਪੀ ਮਾਰ ਕੇ ਬਹਿ ਜਾਓ, ਉਸੇ ਵੇਲੇ ਪਹਮਾਊਗੀ।
ਹਾਂਜੀ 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 ਹਾਂਜੀ। ਪੂਰੀ ਠੰਡੀ ਠੰਡੀ ਚਵਾ। ਹਾਂਜੀ ਹਾਂਜੀ ਹਾਂਜੀ, ਠੰਡੀ ਠੰਡੀ ਬੜੀ ਹੈ। ਹਾਂਜੀ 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 ਹਾਂਜੀ।
ਆਹਾ, ਕਿਆ ਬਾਤਾਂ।
ਠੰਡੀ ਠੰਡੀ, ਕੋਈ ਭੂਰ ਛੱਟਾ ਨਹੀਂ ਗਾ।
ਅੱਛਾ, ਤੇ ਲਓ ਜੀ ਤੋਰੀਏ।
ਹੂੰ।
ਠੀਕ ਹੈ ਜੀ। ਲਓ ਜੀ ਸੱਜਣੋ, 7 ਕਿਲੋ ਜਿਹੜਾ ਦੁੱਧ, ਇੱਧਰ ਨੂੰ ਕਰ ਦਿਓ, ਬਾਹਰ ਨੂੰ ਘਰ ਨੂੰ। ਲਓ ਜੀ, ਸਿੰਗ ਵੇਖੋ, ਰਿੰਗੀ ਸਿੰਗੀ ਹੈ। ਲਓ ਜੀ, ਕਿਆ ਬਾਤਾਂ, ਤੋਰਾ ਤਾਰਾ ਚੰਗਾ, ਸਿੰਗ ਸੁੰਗ ਸੋਹਣਾ, ਭਾ ਮੁਫਤ ਵਾਲਾ ਹੈਂ। ਭਾ ਅੱਜ ਕਿਹੜਾ ਕਰ ਦੇਣਾ ਏ?
ਭਾ ਨਿੱਕਾ ਹੀ ਆ, ਉੜਦੀਆਂ ਵਾਲਾ ਹੀ।
ਉੜਦੀਆਂ ਵਾਲਾ ਹੀ। ਵਾਹ ਜੀ ਵਾਹ, ਕਿਆ ਬਾਤਾਂ। ਥਣ ਲੇਵੇ ਦੀ ਬੰਤਰ ਤੇ ਟੋਕਰੀ ਕੇ ਖਾ ਕੇ ਪੱਠੇ ਰੱਜਣ ਵਾਲੀ ਝੋਟੀ ਹਨਾ। ਪੋਲੀ ਆ ਤੇ ਕਰੜੀ ਆ
ਚੋਣ ਚ ਬਹੁਤ ਚਵਾ ਬਹੁਤ ਵਧੀਆ ਪੁੱਲ।
ਵੀ ਜਾਇਆ ਰਾਸ ਆ, ਨਾ ਜਿਆਦੀ ਪੋਲੀ ਨਾ ਕਰੜੀ।
ਹਾਂਜੀ ਹਾਂਜੀ ਹਾਂਜੀ। ਮਿੱਠੀ ਬੜੀ ਝੋਟੀ।
ਅੱਛਾ, ਇਸ ਤਰ੍ਹਾਂ ਹੀ ਥਾਪੀ ਮਾਰ ਕੇ ਬਹਿ ਗਏ, ਬੱਚਾ ਛੱਡੋ ਨਾ ਛੱਡੋ ਹਨਾ,
ਹਾਂ, ਇਸ ਤਰ੍ਹਾਂ ਹੀ। ਹਾਂਜੀ ਹਾਂਜੀ ਹਾਂਜੀ। ਪਹਾੜੇ ਤੇ ਭਾਵੇਂ ਚਲੋ, ਭਾਵੇਂ ਬੱਚਾ ਛੱਡੋ, ਭਾਵੇਂ ਨਾ ਛੱਡੋ।
ਪਹਾੜੇ ਤੇ ਚੋਲੋ ਭਾਵੇਂ, ਤੇ ਆਹ ਬੱਚਾ ਹਨਾ।
ਹਾਂਜੀ ਹਾਂਜੀ ਹਾਂਜੀ। ਮਿੱਠੀ ਝੋਟੀ।
ਠੀਕ ਆ, ਤੇ ਮੁੱਲ ਕੀ ਰਹਿ ਗਿਆ?
ਮੁੱਲ ਆਪਣਾ ਤੋਕੜਾਂ ਵਾਲਾ ਹੀ ਕਰਨਾ, 55,000 ਦੀ ਦੇ ਦਈਏ।
ਕੀ 55 ਹੋਰ ਕਰ ਦਈਏ?
ਹਾਂਜੀ। ਚਲੋ 2000 ਹੋਰ ਛੋਟ ਕਰ ਦਿੰਦੇ ਆ, 53 ਦੀ ਦੇ ਦਈਏ।
2000 ਹੈਂ, 53 ਦੀ, 1000 ਹੋਰ ਨਾ ਛੱਡ ਦਈਏ,
53 ਦੀ। ਚਲੋ ਜਾਣ ਦੋ ਫਿਰ, 52 ਦੀ ਜਾਣ ਦੋ।
ਜਾਣ ਦਈਏ।
ਹਾਂਜੀ।
ਲਓ ਜੀ 52, ਠੀਕ ਹੈ, 52,000 ਦੀ।
ਝੋਟੀ ਚਲੋ ਮਿੱਠੀ।
ਤੇ ਜਿਹੜੀ ਆ ਦੂਜੇ ਨੰਬਰ ਤੇ ਇਹ ਨਗੀਨਾ ਕਿੱਥੋਂ ਕੱਢ ਲਿਆਂਦਾ?
ਇਹ ਨੀਲੀ ਰਾਜ ਬੂਰੀ।
ਬੂਰੀ ਸੂਈ ਨਹੀਂ,
ਹਾਂਜੀ। ਆ ਬਸ ਤਿਆਰੀ ਆ, 3 ਦਿਨ ਬਾਅਦ ਤੋਂ ਦੋ।
2-4 ਦਿਨ ਲੈਂਦੀ ਆ।
ਹਾਂਜੀ ਹਾਂਜੀ।
ਲਓ ਜੀ, ਗਾਂਹ ਨੂੰ ਕਰਿਓ, ਅਡਰ ਕੁਆਲਿਟੀ ਵਿਖਾਈਏ। ਕਿਆ ਬਾਤਾਂ, ਥੱਲਾ ਵੇਖੋ।
13 14 ਲੀਟਰ ਵਾਲੀ ਮੱਝ ਆ, ਨੀਲੀ ਪੂਰੀ ਪਿਓਰ ਜਾਤ ਚ।
ਹੈਂ, ਖੁੱਲ ਗਏ, ਖੁੱਲ ਗਏ, ਵੱਡਾ ਟੈਂਕਰ। ਹਾਂ, ਥਾਂ ਥੂਣ ਸੱਜਣੋ ਨੇੜ ਤੋਂ ਕਰ ਲਓ ਚੈੱਕ ਮੇਰੇ ਵੀਰ, ਠੀਕ ਆ। ਲਓ ਜੀ, ਲਓ ਥਾਣ ਵੇਖੋ ਪੂਣੀਆਂ ਵਰਗੇ, ਚੰਗੀ ਸੋਹਣੀ ਆ, ਭਾਰ ਭੂਰ ਨਹੀਂ, ਫੁੱਲ ਗਰੰਟ, ਫੁੱਲ ਗਰੰਟੀ ਹੈਨਾ, ਬਣੀ ਚਣੀ ਚੰਗੀ ਆ।
ਨਾ ਨਾ, ਭਾਰ ਪਿੱਛੇ ਦੀ ਫੁੱਲ ਗਰੰਟੀ। ਥਣ ਥੁਣ ਬਹੁਤ ਵਧੀਆ ਲੱਗਾ।
ਅੱਛਾ ਜੀ, ਲਓ ਜੀ,
ਇਹ ਬਾਰਡਰ ਏਰੀਆ ਨੀਲੀ ਪਿਓਰ ਨੀਲੀ।
ਬਾਰਡਰ ਏਰੀਏ ਦੀ ਬੂਰੀ ਨੀਲੀ ਹਨਾ,
ਹਾਂਜੀ ਹਾਂਜੀ। ਬਹੁਤ ਠੰਡੀ ਆ।
ਠੰਡੀ ਸੀਲ। ਬਾਕੀ ਤਿੱਪਣ ਤੁੱਪਣ ਵਧੀਆ।
ਕੀਪਰ ਤੋਂ ਬਹੁਤ ਵਧੀਆ ਜੀ।
ਬਾਕੀ ਜਿਹੜਾ ਵੀ ਭੈਣ ਭਰਾ ਆਵੇ ਆਪਣੀ ਤਸੱਲੀ ਕਰਕੇ ਲੈ ਕੇ ਜਾਵੇ, ਕਿਉਂਕਿ ਗਿਲਟੀ ਨਾੜ ਦੀ ਜਿਹੜੀ ਆ ਤਸੱਲੀ ਹੁੰਦੀ ਆ, ਥਣ ਵੱਧ ਘੱਟ ਦੀ ਜਿਹੜੀ ਆ ਤਸੱਲੀ ਕੋਈ ਵੀ ਵਪਾਰੀ ਨਹੀਂ ਛੇਤੀ ਜਿਹੜਾ ਮੇਰਾ ਭੈਣ ਭਰਾ ਦਿੰਦਾ, ਠੀਕ ਆ।
ਆ ਵੀ ਤਸੱਲੀ ਆ।
ਤੇ ਇਹਦਾ ਦੂਜਾ ਕੀ ਰਹਿ ਗਿਆ ਮੁੱਲ, ਕਿੰਨੇ ਦੀ ਦੇ ਦੇਣੀ ਆਪਾਂ?
ਇਹ ਵੀਰ ਜੀ ਮੁੱਲ ਇਹਦਾ 85,000।
85,000।
ਹਾਂਜੀ ਹਾਂਜੀ।
ਅੱਛਾ, ਤੇ ਦੇ ਕਿੰਨੇ ਦਈਏ?
2000 ਛੋਟ ਕਰਦਾ।
ਦੋ
ਹਾਂਜੀ, 83,000 ਦੀ ਦੇ ਦਾਂ।
ਪੂਰੇ 80 ਦੀ ਨਾ ਜਾਣ ਦੇਗੇ, ਜਾਣ ਦੇਗੇ।
ਵੇ
ਜੇ ਵੱਡੀ ਮੈਂ ਤੇ ਵੱਡੀਆਂ ਹੀ ਛੋਟਾਂ ਕਰ ਦਈਏ ਹਨਾ,
ਚਲੋ ਜਾਣ ਦੋ 80 ਦੀ ਫਿਰ। ਇਹ ਚੋਂ ਛੋਟ ਛੱਪਾ ਹੀ ਹੋਣਾ 100 ਰੁਪਈਆ, ਬਾਕੀ ਜ਼ਿਆਦਾ ਭੈਣ ਭਰਾ ਨਾ ਖਿੱਚ ਕਰੇ।
ਠੀਕ ਆ। ਤੇ ਗਾਂ ਆ ਗਈ ਵੈੜ, ਕਿੰਨਵਾਂ ਸੂਆ?
ਹਾਂਜੀ। ਇਹ ਮਾਲਕਾਂ ਨੇ ਦੂਜੇ ਆਖਿਆ, ਕੋਈ ਤੀਜੇ ਮੰਨ ਲਏ, ਕੋਈ ਦੂਜੇ।
ਠੀਕ ਆ। ਦੁੱਧ ਕਿੰਨਾ?
15 ਲੀਟਰ ਬੋਲਾ ਇਹ
ਚਲੋ ਖੁੱਲ ਗਏ ਇਹਨੂੰ ਵੀ। ਮਗਰ ਸੱਜਣੋਂ ਬੱਚਾ ਆ ਗਿਆ, ਇਹ ਸਾਹਮਣੇ ਦੇਖ ਰਹੇ ਜੇ ਨੇ, ਬੱਚਾ ਕੂਲਾ ਹੀ ਆ, ਠੀਕ ਆ। ਨਾੜੂ ਵੀ ਜਿਹੜਾ ਨਾਲ ਹੀ ਹੋਊਗਾ ਸ਼ਾਇਦ। ਲਓ ਜੀ,
ਠੰਡੀ ਠੁੰਡੀ ਬੜੀ ਹੈ ਵੀ।
ਅੱਛਾ ਜੀ, ਲਓ ਜੀ,
ਹਾਂਜੀ। ਸਵਾਦ ਵੀ ਬਹੁਤ ਵਧੀਆ।
ਥਾਣ ਵੇਖੋ ਲੱਗਾ ਮੱਝਾਂ ਵਾਲਾ, ਤੇ ਆਰਡਰ ਵੇਖੋ ਕਰਮ ਵਾਲੇ ਲੱਗਾ ਸੱਜਣੋ।
ਕੱਦ ਕੁੱਦ ਵੀ ਫੁੱਲ ਵੱਡਾ ਹੈ, ਨਹੀਂ ਛੋਟੀ।
ਕੱਦ ਤੁਹਾਡੇ ਜਿਹੜਾ ਹੀ ਆ, ਲਾਗੇ ਖਲੋਵੋ ਹਾਂ, ਪਰਲੀ ਸਾਈਡ ਖਲੋਵੋ ਹਾਂ, ਕਿੱਡਾ ਕੱਦ ਵੇਖੀਏ।
ਹਾਂਜੀ, ਕੱਦ ਬੜਾ,
ਹੈਂ, ਵਾਕਿਆ ਹੀ ਪੂਰੀ ਪੂਰੀ ਵੱਡੀ ਹੈ ਨਾ।
ਮੋਢੇ ਤੇ ਆਉਂਦੀ।
ਕਿਆ ਬਾਤਾਂ, ਤੋਰ ਗਏ। ਮਗਰੋਂ ਵੀ ਪੂਰੀ ਸਿਰਾ ਲਾਈ ਬੈਠੀ ਕਰਮਾਂ ਵਾਲੀ। ਲਓ ਜੀ, ਲਓ ਜੀ ਸੱਜਣੋ, ਥਾਣ ਦੇਖ ਸਕਦੇ ਜੀ, ਠੀਕ ਹੈ ਜੀ।
ਚਵਾ ਚੂ ਬਹੁਤ ਵਧੀਆ ਲੱਗਾ।
ਅੱਛਾ ਜੀ, ਜਵਾਬ ਬਿਲਕੁਲ ਓਕੇ, ਠੰਡੀ ਆ।
ਹਾਂਜੀ, ਠੰਡੀ ਠੁੰਡੀ ਬੜੀ।
ਮਗਰ ਬੱਚਾ ਆ ਗਿਆ ਹਨਾ।
ਤੇ ਇਹਦਾ ਮੁੱਲ ਕੀ ਰਹਿ ਗਿਆ?
ਮੁੱਲ ਇਹਦਾ ਵੀ ਆਪਾਂ ਉੜਦੀਆਂ ਵਾਲਾ ਹੀ ਕਰਨਾ।
ਕਿੰਨਾ?
45,000 ਦੀ ਦੇ ਦਾਂਗੇ। 15, ਹਾਂਜੀ, 15 ਲੀਟਰ ਬੋਲਾ।
ਸਿਰਫ? 45?
ਹਾਂਜੀ।
ਕਿੰਨੀ ਛੋਟ ਕਰਨੀ ਆ?
2000 ਕਰ ਦਈਏ।
ਠੀਕ ਆ।
ਹਾਂ, 43,000 ਦੀ ਦੇ ਦੇ।
ਠੀਕ, 43 ਦੀ।
ਹਾਂਜੀ।
ਠੀਕ ਆ, 2000 ਸੱਜਣੋਂ ਛੋਟ ਆ, ਕਿਉਂਕਿ ਮੁੱਲ ਜਾਇਜ਼ ਕੀਤਾ।
ਹਾਂਜੀ।
ਜਿਹੜੇ ਚੋਂ ਸਾਨੂੰ ਦਿਸੇ, ਅਸੀਂ ਆਪਣੇ ਆਪ ਹੀ ਤੁਹਾਨੂੰ ਥੋੜਾ ਬਹੁਤਾ ਗਾਂਹ ਪਿਛਾਂਹ ਕਰਾ ਦਈਦਾ। ਜਿੱਥੋਂ ਜਾਇਜ਼ ਮੰਗਿਆ ਹੋਵੇ ਫਿਰ ਨਹੀਂ ਖਪਾਉਣਾ ਚਾਹੀਦਾ ਭੈਣ ਭਰਾ ਨੂੰ, ਪਹਿਲੋਂ ਜਾਇਜ਼ ਮੰਗਿਆ। ਤੇ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਓ। ਤਿੰਨ ਪਸ਼ੂ ਆ, ਤਿੰਨੇ ਹੀ ਸੋਹਣੇ ਆ, ਰੇਟ ਜਾਇਜ਼ ਆ। ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ।